ਨਮਸਕਾਰ, jagbani ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰਮਨ ਚਾਵਲਾ। ਜ਼ਿਲ੍ਹਾ ਤਰਨਤਾਰਨ ਦੇ ਕਸਬਾ ਪੱਟੀ ਅਧੀਨ ਆਉਂਦੇ ਪਿੰਡ ਲੌਕਾ ਵਿਖੇ ਇੱਕ ਹੈਵਾਨੀਅਤ ਦੀ ਹੱਦਾਂ ਪਾਰ ਕਰਦੀ ਹੋਈ ਅਤੇ ਦਿਲ ਨੂੰ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿਸ ਵਿੱਚ ਇੱਕ ਟਰੱਕ ਡਰਾਈਵਰ ਸਿੱਖ ਵੀਰ ਦਾ ਬੇਰਹਿਮੀ ਨਾਲ ਕੀਤੀ ਗਈ ਮਾਰ ਕੁਟਾਈ ਦੌਰਾਨ ਉਸ ਦੀਆਂ ਡਾਕਟਰਾਂ ਨੂੰ ਦੋ ਲੱਤਾਂ ਕੱਟਣ ਲਈ ਮਜਬੂਰ ਹੋਣਾ ਪਿਆ। ਇਸ ਸੰਬੰਧੀ ਅੱਜ ਇਹ ਸਾਰੀ ਘਟਨਾ ਜਿਹੜੀ ਹੈ, ਉਸ ਦੇ ਪਿੱਛੇ ਕਾਰਨ ਇਹ ਸੀ ਕਿ ਇੱਕ ਦਰਗਾਹ ਦੇ ਉੱਪਰ ਇਹਨਾਂ ਵੱਲੋਂ ਲਗਾਏ ਗਏ ਬੂਟਿਆਂ ਦਾ ਉਲਾਮਾ ਦੇਣ ਗਏ ਸੀ। ਜਿਨ੍ਹਾਂ ਨੂੰ ਉਲਾਮਾ ਦੇਣ ਗਏ ਸੀ, ਉਹਨਾਂ ਵੱਲੋਂ ਪੰਜਾਂ ਵਿਅਕਤੀਆਂ ਵੱਲੋਂ ਬੇਰਹਿਮੀ ਨਾਲ ਕੁੱਟਮਾਰ ਕਰਦਿਆਂ ਹੋਇਆਂ ਉਹਨਾਂ ਨੂੰ ਇੰਨਾ ਜ਼ਿਆਦਾ ਜ਼ਖਮੀ ਕਰ ਦਿੱਤਾ ਗਿਆ ਕਿ ਡਾਕਟਰਾਂ ਵੱਲੋਂ ਉਹਨਾਂ ਦੀਆਂ ਲੱਤਾਂ ਕੱਟਣੀਆਂ ਪਈਆਂ। ਅੱਜ ਅਸੀਂ ਇਸ ਪਰਿਵਾਰ ਦੇ ਕੋਲ ਆਏ ਹਾਂ, ਇਹਨਾਂ ਨਾਲ ਗੱਲ ਵੀ ਕਰਾਂਗੇ ਔਰ ਇਹਨਾਂ ਨਾਲ ਇਹ ਕਿਸ ਤਰ੍ਹਾਂ ਹੋਇਆ ਸਾਰੀ ਗੱਲਬਾਤ ਵੀਰ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ। ਇਹ ਜਿਹੜੀ ਤੁਹਾਡੇ ਨਾਲ ਇਹ ਸਾਰੀ ਘਟਨਾ ਵਾਪਰੀ ਹੈ, ਅਸੀਂ jagbani ਵੱਲੋਂ ਉਸ ਨਾਲ ਤੁਹਾਡੇ ਨਾਲ ਦੁੱਖ ਸਾਂਝਾ ਕਰਦੇ ਹਾਂ ਔਰ ਤੁਹਾਡੇ ਨਾਲ ਖੜੇ ਹਾਂ।
ਹਾਂਜੀ ਭਾਜੀ, ਇਹ
ਇਹ ਸਾਰੀ ਜਿਹੜੀ ਘਟਨਾ ਹੋਈ ਆ, ਇਹਦੇ ਵਿੱਚ ਇਹ ਕਿਸ ਤਰ੍ਹਾਂ ਹੋਇਆ ਔਰ ਕੀ ਕਾਰਨ ਸੀ ਇਹਦੇ ਪਿੱਛੇ ਔਰ ਉਹਦੇ ਬਾਰੇ ਜਾਣਕਾਰੀ ਦਿਓ।
ਕਾਰਨ ਇਹ ਸੀਗਾ ਵੀ ਉੱਥੇ ਲਾਏ ਗਏ ਬੂਟੇ, ਡੇਰਾ ਪੈਂਦਾ ਸਾਡੇ ਨਾਲ ਹੀ, ਸਾਡੀ ਬੰਬੀ ਵੀ ਆ। ਬੂਟੇ ਲਾਏ ਸੀ, ਅੱਗੇ ਵੀ ਇਹਨਾਂ ਨੂੰ ਬੜੀ ਵਾਰ ਆਖਿਆ ਸੀ ਵੀ ਆਪਦੀਆਂ ਬੱਕਰੀਆਂ ਬੰਨ੍ਹ ਕੇ ਰੱਖਿਆ ਕਰੋ, ਤੇ ਉਹ ਬੂਟੇ ਖਵਾ ਤੇ ਬੱਕਰੀਆਂ ਨੂੰ, ਤੇ ਇਸੇ ਗੱਲੋਂ ਮੈਂ ਉਹਨਾਂ ਨੂੰ ਉਲਾਂਭਾ ਦਿੱਤਾ, ਉਹ ਮੇਰੇ ਨਾਲ ਗਾਲੀ ਗਲੋਚ ਕਰਨ ਲੱਗ ਪਏ ਤੇ ਇਸੇ ਗੱਲੋਂ ਸਾਡਾ ਕੰਮ ਵੱਧਦਾ ਵੱਧਦਾ ਵੱਧ ਗਿਆ। ਮੈਨੂੰ ਕੁੱਟਣ ਲੱਗ ਪਏ। ਉਹ ਆਂਹਦੇ ਵੀ ਤੂੰ ਸਾਡੀ ਪਿੰਡ 'ਚ ਅੱਗੇ ਵੀ ਭੰਡੀ ਕੀਤੀ ਆ ਵੀ ਤੇ ਬੱਕਰੀਆਂ ਛੱਡ ਦਿੰਦੇ ਉੱਥੇ ਗੁਰਦੁਆਰੇ, ਸਾਨੂੰ ਬੜਿਆਂ ਨੇ ਦੱਸਿਆ, ਪਰ ਅੱਜ ਤੇਰਾ ਕੰਮ ਖਤਮ ਕਰ ਹੀ ਦਿੰਦੇ ਅਸੀਂ, ਤੂੰ ਕੌਣ ਹੁੰਦਾ ਸਾਨੂੰ ਡੱਕਣ ਵਾਲਾ। ਇਸੇ ਗੱਲੋਂ ਕੰਮ ਵੱਧਦਾ ਵੱਧਦਾ ਉਹ ਪੰਜ ਤਿੰਨ ਭਰਾ ਸੀ, ਦੋ ਉਹਨਾਂ ਦੇ ਲੜਕੇ, ਤੇ ਮੇਰੇ ਗਲ ਪੈ ਕੇ ਕੁੱਟਦੇ ਕੁੱਟਦੇ ਮੈਨੂੰ, ਮੈਂ ਗਾਲਾਂ ਕੱਢਣੋਂ ਨਹੀਂ ਰਿਹਾ, ਉਹ ਕੁੱਟਣੋਂ ਨਹੀਂ, ਕੁੱਟਦੇ ਕੁੱਟਦੇ ਮੈਨੂੰ ਘਰੇ ਲੈ ਗਏ।
ਇਹ ਕਿਸ ਦਿਨ ਦੀ ਘਟਨਾ ਵਾ ਔਰ ਕਿੱਥੇ ਹੋਇਆ ਇਹ ਸਾਰਾ ਵਾਰਦਾਤ, ਕਿੱਥੇ ਹੋਈ ਘਟਨਾ?
ਇਹ ਬਾਬਾ ਮਹਣੀ ਰਾਮ, ਪਿੰਡ ਲੌਕੇ, ਇਹ ਟਾਈਮ 8 ਤੋਂ 9 ਦੇ ਵਿੱਚ ਵਿੱਚ। ਹਾਂਜੀ, ਕੁੱਟਦੇ ਕੁੱਟਦੇ ਘਰੇ ਲੈ ਗਏ ਆ। ਘਰੇ ਖੜ੍ਹ ਕੇ ਮੁੜ ਕੇ ਮੇਰੇ ਮੂੰਹ ਵੀ ਟਾਕੀ ਦਿੱਤੀ ਗਈ, ਟਾਕੀ ਦਿੱਤੀ। ਜਦੋਂ ਮੇਰੇ ਇੱਥੇ ਵਾਰ ਮਾਰਿਆ ਵਾ, ਉਦੋਂ ਮੈਂ ਇੱਕ ਵਾਰ ਤਾਂ ਹੋਇਆ, ਫਿਰ ਜਦੋਂ ਮੇਰੇ ਆਹ ਲੱਤ 'ਤੇ ਦੋ ਵਾਰ ਮਾਰੇ, ਮੁੜ ਕੇ ਮੈਂ ਬੇਹੋਸ਼ ਹੋ ਗਿਆ। ਬਾਅਦ 'ਚ ਮੈਨੂੰ ਕੋਈ ਪਤਾ ਨਹੀਂ।
ਇਹ ਤੁਹਾਨੂੰ ਪਤਾ ਲੱਗਾ ਕਿ ਉਸ ਤੋਂ ਬਾਅਦ ਇਹਨਾਂ ਵੱਲੋਂ ਰੇਲ ਲਾਈਨ ਹੈ ਤੁਹਾਡੇ ਲਾਗੇ ਜਿਹੜੀ ਪੈਂਦੀ ਆ, ਉੱਥੇ ਬਾਅਦ ਚ ਸੁੱਟ ਦਿੱਤਾ ਗਿਆ ਤੁਹਾਨੂੰ?
ਹਾਂਜੀ, ਰੇਲਵੇ ਲਾਈਨ ਤੋਂ ਘਰਦਿਆਂ ਨੇ ਮੈਨੂੰ ਚੁੱਕਿਆ, ਉਹ ਉੱਥੇ ਆਣ ਕੇ ਮੈਂ ਲੱਭਿਆ, ਉੱਥੇ ਰੇਲਵੇ ਲਾਈਨ 'ਤੇ ਮੈਨੂੰ ਸੁੱਟਿਆ ਸੀਗਾ।
ਉਹਨਾਂ।
ਮਕਸਦ ਕੀ ਸੀ ਰੇਲ ਲਾਈਨ ਤੇ ਉਹਨਾਂ ਦਾ? ਮਤਲਬ ਵੀ ਤੁਹਾਨੂੰ ਮਤਲਬ ਕੋਈ ਟ੍ਰੇਨ ਦੇ ਉੱਤੋਂ ਮਤਲਬ ਕੋਈ ਨੁਕਸਾਨ ਹੋ ਜਾਏ ਤੁਹਾਡਾ? ਟ੍ਰੇਨ ਕੋਈ ਕਹਿੰਦੇ ਪਹਿਲਾਂ ਨਿਕਲ ਕੇ ਗਈ 10 ਮਿੰਟ ਪਹਿਲਾਂ।
ਹਾਂਜੀ, ਟ੍ਰੇਨ ਪਹਿਲਾਂ ਨਿਕਲ ਗਈ। ਉਹਨਾਂ ਦਾ ਇਹੋ ਹੀ ਵੀ ਟ੍ਰੇਨ ਦੇ ਥੱਲੇ ਆਣ ਕੇ ਇਹਦਾ ਇਸ਼ੂ ਬਣ ਜੇ, ਟ੍ਰੇਨ ਦੇ ਥੱਲੇ ਆ ਗਿਆ ਵਾ ਮੁੰਡਾ ਤੇ ਅਸੀਂ ਬਚ ਸਕੀਏ। ਪਰ ਉਹ ਮਹਾਰਾਜ ਬੜਾ ਬੇਅੰਤ ਹੈ, ਜਿਹਦੇ ਖਾਤਰ ਮੈਂ ਜਿੱਥੇ ਬੂਟੇ ਲਾਏ ਸੀ ਉਹ ਮਹਾਰਾਜ ਨੇ ਰੱਖ ਲਿਆ ਮੈਨੂੰ, ਕੋਈ ਇਹਨਾਂ ਕਸਰ ਨਹੀਂ ਛੱਡੀ ਮੈਨੂੰ। ਉਹਦੇ ਹੱਡੋਂ ਰੋੜੇ ਦੇ ਕੁੱਤੇ ਵੀ ਸੀ, ਉਹ ਵੀ ਮੈਨੂੰ ਖਾ ਸਕਦੇ ਸੀ, ਨਾ ਘਰ ਦੇ ਮੈਨੂੰ ਲੱਭਦੇ।
ਔਰ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਔਰ ਕੀ ਮੰਗ ਕਰਦੇ ਤੁਸੀਂ?
ਮੰਗ ਵੀਰ ਜੀ, ਮੈਂ ਇਨਸਾਫ ਚਾਹੁੰਦਾ ਵਾਂ। ਮੇਰੀਆਂ ਦੋਵੇਂ ਲੱਤਾਂ ਕੱਟ ਦਿੱਤੀਆਂ ਨਾ, ਮੈਂ ਇਨਸਾਫ ਚਾਹੁੰਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ।
ਉਹ ਜਿਹੜੇ ਹਮਲਾ ਕਰਨ ਵਾਲੇ ਆ, ਉਹਨਾਂ ਦੇ ਨਾਂ ਕੀ ਆ ਔਰ ਕੀ ਕਾਰੋਬਾਰ ਕਰਦੇ ਆ?
ਇੱਕ ਕੁਲਦੀਪ ਸਿੰਘ ਬਿਜਲੀ 'ਚ ਆ, ਉਹਦਾ ਭਰਾ ਇੱਕ ਗੁੱਖੀ ਆ, ਉਹ ਖੇਤੀਬਾੜੀ ਕਰਦਾ। ਉਹਦਾ ਭਰਾ ਲਾਡੀ ਆ, ਉਹ ਵੀ ਖੇਤੀਬਾੜੀ ਕਰਦਾ, ਨਾਲ ਉਹਦੀ ਦੁੱਧ ਵਾਲੀ ਡੇਅਰੀ ਆ। ਦੋ ਉਹਦੇ ਮੁੰਡੇ ਆ, ਇੱਕ ਉਹਦਾ ਮੁੰਡਾ ਆਈਲੈਟਸ ਪੜ੍ਹਾਉਂਦਾ ਬੱਚਿਆਂ ਨੂੰ।
ਤੁਸੀਂ ਕੀ ਕੰਮ ਕਰਦੇ ਸੀ ਪਹਿਲਾਂ ਔਰ ਅੱਜ ਕੱਲ੍ਹ ਤੁਸੀਂ ਇੱਥੇ ਆਏ ਹੋਏ ਜੇ?
ਪਹਿਲਾਂ ਮੈਂ ਡਰਾਈਵਰੀ ਕਰਦਾ ਸੀਗਾ, ਹੁਣ ਡੈਡੀ ਦੇ ਗੋਡੇ ਨਹੀਂ ਸਹੀ ਕਰਕੇ ਤੇ ਮੱਝਾਂ ਰੱਖੀਆਂ, ਹੁਣ ਖੇਤੀਬਾੜੀ ਕਰਦਾ।
ਹੁਣ ਪਰਮਾਤਮਾ ਨੇ ਜਿਹੜਾ ਇਹ ਤੁਹਾਨੂੰ, ਚਲੋ ਤੁਹਾਡੇ ਨਾਲ ਇਹ ਬਹੁਤ ਵੱਡਾ ਹਾਦਸਾ ਹੋ ਚੁੱਕਾ ਔਰ ਜਿਹੜੀ ਤੁਹਾਡੀ ਜਾਨ ਬਚ ਗਈ ਹੈ। ਹੁਣ ਤੁਸੀਂ ਘਰ ਦੇ ਵਿੱਚ ਮੇਰੇ ਹਿਸਾਬ ਨਾਲ ਜਿਹੜਾ ਪਰਿਵਾਰ ਚਲਾਉਣ ਦੇ ਸਾਧਨ ਵੀ ਤੁਸੀਂ ਹੀ ਅੱਗੇ, ਹੁਣ ਘਰ ਦੇ ਵਿੱਚ ਕਿਸ ਤਰ੍ਹਾਂ ਗੁਜ਼ਾਰਾ ਹੋਏਗਾ ਅੱਗੇ ਔਰ ਤੁਹਾਡੇ ਪਰਿਵਾਰ ਦੇ ਕਿਹੜੇ ਕਿਹੜੇ ਮੈਂਬਰ ਹੈ ਘਰ 'ਚ ਮੌਜੂਦ ਹੈ?
ਮੈਂਬਰ ਇੱਕ ਡੈਡੀ ਮੇਰਾ, ਮੰਮੀ ਮੇਰੀ ਤੇ ਛੋਟੇ ਛੋਟੇ ਹੁੰਦੇ ਪੂਰੀ ਹੋ ਗਈ। ਇੱਕ ਮੇਰੀ ਵਾਈਫ ਆ, ਦੋ ਮੇਰੇ ਬੱਚੇ ਆ। ਸਾਧਨ ਪੈਲੀ ਵੀ ਸਾਡੀ ਥੋੜ੍ਹੀ ਆ, ਤੇ 2 ਕਿੱਲੇ ਪੈਲੀ ਦੇ ਸਾਰੇ ਸਾਧਨ ਤੇ ਹੁਣ ਤੁਹਾਨੂੰ ਪਤਾ ਹੀ ਆ ਵੀ ਮਹਿੰਗਾਈ ਬੜੀ ਆ ਤੇ ਲੱਤਾਂ ਵੱਢਦੀਆਂ, ਲੱਤਾਂ ਦੇ ਸਿਰ ਤੇ ਕੰਮ ਬੰਦਾ ਕੰਮ ਕਰਦਾ, ਹੁਣ ਕਾਹੇ ਜੋਗਾ ਵੀ ਨਹੀਂ ਮੈਨੂੰ ਛੱਡਿਆ, ਹੁਣ ਮੈਂ ਕੰਮ ਵੀ ਕੀ ਕਰੂੰਗਾ।
ਕੀ ਸਰਕਾਰ ਤੋਂ ਵੀ ਕੁਝ ਮੰਗ ਕਰਦੇ ਜੇ, ਗੁਹਾਰ ਲਗਾਉਂਦੇ ਜੇ ਕੁਝ ਆਪਣੇ ਵਾਸਤੇ, ਪਰਿਵਾਰ ਲਈ?
ਸਰਕਾਰ ਤੋਂ ਇਹੋ ਕਹਿੰਦਾ ਜਿੰਨੀ ਮੇਰੀ ਉਮੀਦ ਕੀਤੀ ਜਾਵੇ, ਗਰੀਬ ਬੰਦਾ ਮੈਂ, ਉਹ ਨਹੀਂ ਸੁਣੀ।
ਇਹ ਸਨ ਰਣਜੀਤ ਸਿੰਘ ਜੀ, ਜੋ ਪਹਿਲਾਂ ਟਰੱਕ ਡਰਾਈਵਰੀ ਕਰਦੇ ਸਨ ਔਰ ਆਪਣੇ ਪਿਤਾ ਜੀ ਦੇ ਸਿਹਤ ਨਾ ਠੀਕ ਹੋਣ ਦੇ ਚੱਲਦਿਆਂ ਟਰੱਕ ਡਰਾਈਵਰੀ ਛੱਡ ਕੇ ਘਰ ਆ ਗਏ ਸਨ ਔਰ ਉਹਨਾਂ ਨਾਲ ਜਿਹੜਾ ਇਹ ਹਾਦਸਾ ਵਾਪਰਿਆ ਔਰ ਦਿਲ ਦਹਿਲਾਉਣ ਵਾਲੀ ਜਿਹੜੀ ਘਟਨਾ ਵਾਪਰੀ ਆ ਔਰ ਇਸ ਵਿੱਚ ਇਹ ਪਰਿਵਾਰ ਜਿਹੜਾ ਵਾ ਅੱਜ ਆਪਣੇ ਰੁਜ਼ਗਾਰ ਤੋਂ ਵੀ ਇੱਕ ਪਾਸੇ ਹੋ ਗਿਆ ਔਰ ਇਹਨਾਂ ਦੇ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲੇਗਾ, ਇਹ ਹੁਣ ਇਹਨਾਂ ਵਿੱਚ ਬਹੁਤ ਵੱਡੀ ਇਹ ਕਮੀ ਆ। ਔਰ ਪਰਿਵਾਰ ਜਿਹੜਾ ਵਾ ਔਰ ਇਹਨਾਂ ਵੱਲੋਂ ਜਿਹੜੀ ਪ੍ਰਸ਼ਾਸਨ ਤੋਂ ਔਰ ਸਰਕਾਰ ਤੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ ਔਰ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ। ਰਮਨ ਚਾਵਲਾ, jagbani ਟੀਵੀ, ਲੋਕਾ, ਜ਼ਿਲ੍ਹਾ ਤਰਨਤਾਰਨ।
ਜੀ ਭੈਣ ਜੀ, ਤੁਹਾਡਾ ਕੀ ਨਾਮ ਹੈ ਔਰ ਜਿਹੜੇ ਤੁਹਾਡੇ ਪਤੀ ਨਾਲ ਜਿਹੜਾ ਹਾਦਸਾ ਵਾਪਰਿਆ?
ਸਰ, ਮੇਰਾ ਕਵਲਜੀਤ ਨਾਮ ਆ। ਸਰ, ਮੇਰੇ ਪਤੀ ਰਣਜੀਤ ਸਿੰਘ ਆ, ਉਹਨਾਂ ਦੇ ਨਾਲ ਬਹੁਤ ਵੱਡਾ ਹਾਦਸਾ ਹੋਇਆ ਵਾ ਸਰ। ਮਤਲਬ ਕਿ ਛੋਟੀ ਜਿਹੀ ਗੱਲ ਨੂੰ ਲੈ ਕੇ ਉਹਨਾਂ ਨੇ ਐਡਾ ਵੱਡਾ ਹਾਦਸਾ ਕੀਤਾ ਹੈ ਕਿ ਸਾਨੂੰ ਮਜਬੂਰਨ ਹੈ ਸਰ। ਇਹਨਾਂ ਦੇ ਮਤਲਬ ਕਿ ਦਾਖਲ ਰਹੇ, 28 ਅਗਸਤ ਨੂੰ ਦਾਖਲ ਸੀਗੇ ਸਰ, ਤੇ 15 ਦਿਨਾਂ ਬਾਅਦ ਇਹਨਾਂ ਨੂੰ ਹੋਸ਼ ਆਈ ਹੋਈ ਆ ਤੇ ਸਾਨੂੰ 15 ਦਿਨਾਂ ਬਾਅਦ ਇਹਨਾਂ ਨੇ ਦੱਸਿਆ ਹੋਇਆ ਕਿ ਮੇਰੇ ਨਾਲ ਆਹ ਹਾਦਸਾ ਹੋਇਆ ਵਾ। ਤੇ ਅਸੀਂ ਸਰਕਾਰ ਨੂੰ ਇਸੋ ਕਹਿੰਦੇ ਆ ਕਿ ਐਡੀ ਕੁ ਗੱਲ ਤੋਂ ਇੰਨਾ ਵੱਡਾ ਸਾਡੇ ਨਾਲ ਇਹਨਾਂ ਨੇ ਹਾਦਸਾ ਕੀਤਾ ਵਾ ਕਿ ਅਸੀਂ ਮਤਲਬ ਕਿ ਸਾਡੇ ਛੋਟੇ ਛੋਟੇ ਬੱਚੇ ਆ, ਮੈਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਿੱਦਾਂ ਕਰਾਂਗੀ? ਅਗਾੜੀ ਮਹਿੰਗਾਈ ਬਹੁਤ ਜ਼ਿਆਦਾ ਹੈ ਕਿ ਸਾਡੇ ਮਤਲਬ ਇਹ ਟਰੱਕ ਡਰਾਈਵਰ ਸੀਗੇ ਤੇ ਮਜਬੂਰਨ ਇਹਨਾਂ ਨੂੰ ਘਰ ਨੂੰ ਆਉਣਾ ਪਿਆ, ਇਸ ਕਰਕੇ ਕਿ ਡੈਡੀ ਸਾਡੇ ਠੀਕ ਨਹੀਂ ਰਹਿੰਦੇ ਸੀਗੇ, ਇਸ ਕਰਕੇ ਡੈਡੀ ਦਾ ਕਰਕੇ ਇਹਨਾਂ ਨੂੰ ਇੱਥੇ ਆਉਣਾ ਪਿਆ ਵਾ। ਹੁਣ ਸਾਡਾ ਤੇ ਸਾਰਾ ਸਾਧਨ ਹੀ ਖਤਮ ਹੋ ਗਿਆ ਸਰ, ਅਸੀਂ ਦੱਸੋ ਕੀ ਕਰੀਏ ਹੁਣ? ਸਾਡੇ ਬੱਚੇ ਤਾਂ ਇੱਕ ਹਿਸਾਬ ਦੇ ਅਪਾਹਜ ਹੋ ਗਏ ਆ ਕਿ ਇਹ ਸਾਰੀ ਉਮਰ ਲਈ ਮੰਜੇ ਤੇ ਪੈ ਗਏ ਆ ਤੇ ਸਾਡੀ ਛੋਟੀ ਜਿਹੀ ਉਮਰ ਆ, ਅਸੀਂ ਕਿੱਦਾਂ ਉਮਰ ਕੱਢਾਂਗੇ ਤੇ ਕਿੱਦਾਂ ਅਸੀਂ ਆਪਣੇ ਘਰ ਦਾ ਗੁਜ਼ਾਰਾ ਕਰਾਂਗੇ? ਹਾਂਜੀ।
ਇੱਕ ਅਮਨਦੀਪ ਹਸਪਤਾਲ ਦਾਖਲ ਰਹੇ, ਉੱਥੇ ਡਾਕਟਰਾਂ ਨੇ ਮਤਲਬ ਇਲਾਜ ਦੌਰਾਨ ਕੀ ਮਤਲਬ ਕੋਸ਼ਿਸ਼ ਕੀਤੀ ਵੀ ਲੱਤਾਂ ਦੇ?
ਹਾਂਜੀ। ਸਰ, ਉਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਇੱਕ ਚੀਜ਼ ਚਾਹੀਦੀ ਹੈ, ਜਾਂ ਤਾਂ ਲੱਤਾਂ ਬਚਾ ਲਓ ਤੇ ਜਾਂ ਜਾਨ ਬਚੇਗੀ। ਸਰ, ਅਸੀਂ ਫਿਰ ਉਹਨਾਂ ਨੂੰ ਕਿਹਾ ਕਿ ਤੁਸੀਂ ਲੱਤਾਂ ਕੱਟ ਦਿਓ, ਸਾਨੂੰ ਜਾਨ ਬਚਾ ਦਿਓ ਸਾਡੇ ਬੰਦੇ ਦੀ। ਕਿਸੇ ਚਲੋ ਮੰਨਿਆ ਕਿ ਅਸੀਂ ਹੁਣ ਮੰਜੇ ਤੇ ਪਿਆ ਤਾਂ ਸਾਨੂੰ ਦਿਖੇਗਾ ਹੀ ਨਾ ਅਸੀਂ। ਹਾਂਜੀ ਸਰ।
ਸਰਕਾਰ ਤੋਂ ਕੀ ਮੰਗ ਕਰਦੇ ਜੀ?
ਸਰ, ਮੈਂ ਸਰਕਾਰ ਤੋਂ ਇਹੋ ਮੰਗ ਕਰਦੀ ਹਾਂ ਕਿ ਮੈਨੂੰ ਮਤਲਬ ਕਿ ਇਹਨਾਂ ਦੋਸ਼ੀਆਂ ਨੂੰ ਮਤਲਬ ਕਿ ਸਜ਼ਾ ਦਿੱਤੀ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ, ਜਿੱਦਾਂ ਵੀ ਹੋਵੇ ਸਾਨੂੰ ਆਪਣੇ ਮਤਲਬ ਕਿ ਬੱਚਿਆਂ ਵਾਸਤੇ ਕੁਛ ਵੀ ਇਨਸਾਫ ਚਾਹੀਦਾ ਵਾ। ਹਾਂਜੀ।
ਕਸਬਾ ਲੋਕਾ ਦੇ ਰਹਿਣ ਵਾਲੇ ਰਣਜੀਤ ਸਿੰਘ, ਜਿਨ੍ਹਾਂ ਨੂੰ ਮਾਰਕੁੱਟ ਤੋਂ ਬਾਅਦ ਡਾਕਟਰਾਂ ਨੇ ਉਹਨਾਂ ਦੀਆਂ ਦੋ ਲੱਤਾਂ ਕੱਟ ਦਿੱਤੀਆਂ ਹਨ, ਅੱਜ ਉਸ ਸੰਬੰਧੀ ਥਾਣਾ ਸਿਟੀ ਪੱਟੀ ਦੇ ਮੁਖੀ ਸਬ ਇੰਸਪੈਕਟਰ ਜਸਪਾਲ ਸਿੰਘ ਜੀ ਨਾਲ ਅਸੀਂ ਗੱਲ ਕਰਾਂਗੇ। ਇਸ ਸੰਬੰਧੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਔਰ ਅੱਗੇ ਭਵਿੱਖ ਵਿੱਚ ਮੁਲਜ਼ਮਾਂ ਦੀ ਗ੍ਰਿਫਤਾਰੀ ਲਈ ਕਿਸ ਤਰ੍ਹਾਂ ਦੀਆਂ ਪਾਰਟੀਆਂ ਰਵਾਨਾ ਕੀਤੀਆਂ ਗਈਆਂ ਨੇ। ਸਰ, ਤੁਹਾਡਾ jagbani ਵਿੱਚ ਸਵਾਗਤ ਹੈ ਜੀ।
ਇਹ ਸਰ, ਇਹ ਨਾ ਇਸ ਸੰਬੰਧੀ ਅਸੀਂ ਮੁਕੱਦਮਾ ਨੰਬਰ 124 ਨੰਬਰ ਦਰਜ ਕਰ ਲਿਆ, 124/24। ਤੇ ਇਹਦੇ ਸੰਬੰਧ ਵਿੱਚ ਨਾਮ ਜਿਹੜੇ ਦੋਸ਼ੀ ਬਣੇ, ਪੰਜ ਦੋਸ਼ੀ ਹੈ ਜੀ। ਇਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਲਗਾਤਾਰ ਰੇਡ ਜਾਰੀ ਨੇ। ਇਹ ਘਰੋਂ ਭੱਜੇ ਆ ਜੀ, ਇਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਉੱਤੇ ਵੀ ਰੇਡ ਕੀਤੇ ਜਾ ਰਹੇ ਆ ਜੀ।
ਸਰ, ਇਹ ਜਿਹੜੀ ਹੋਈ ਹੈ ਘਟਨਾ, ਇਹ 'ਚ ਮੁਲਜ਼ਮਾਂ ਦੇ ਕੀ ਨਾਮ ਆ ਔਰ ਕਿੱਥੋਂ ਰਹਿਣ ਵਾਲੇ ਆ ਔਰ ਇਹ ਵਾਰਦਾਤ ਘਟਨਾ ਕਿਵੇਂ ਵਾਪਰੀ ਹੈ?
ਮੁਲਜ਼ਮ ਦਾ ਕੁਲਦੀਪ ਸਿੰਘ, ਜਗਦੀਪ ਸਿੰਘ ਤੇ ਮਲਕੀਤ ਸਿੰਘ, ਇੱਕ ਤਿੰਨੇ ਭਰਾ ਆ ਜੀ। ਇੱਕ ਜੋਬਨਪ੍ਰੀਤ ਸਿੰਘ ਤੇ ਹਰਮਨਪ੍ਰੀਤ ਸਿੰਘ, ਇਹ ਮਲਕੀਤ ਸਿੰਘ ਦੇ ਮੁੰਡੇ ਜੀ ਤਿੰਨੇ। ਇਹ ਸਾਰੇ ਪਰਿਵਾਰ ਦੇ ਇਕੱਠੇ ਮੈਂਬਰ ਹੈ ਜੀ।
ਸਰ, ਇਹ ਕਿੱਥੇ ਹੋਈ ਘਟਨਾ ਸਾਰੀ, ਵਕੂਆ ਕਿੱਥੇ ਹੈ ਔਰ ਕਿਸ ਦਿਨ ਦੀ ਵਾਰਦਾਤ ਹੈ, ਕਿਉਂ ਹੋਈ ਇਹ?
ਇਹ 20/8 ਦੀ ਵਕੂਆ ਜੀ, 20/8 ਦਾ ਕਰੀਬ 8 ਕਾ 8 ਸਵਾ ਅੱਠ ਵਜੇ ਦਾ। ਤੇ ਇਹ ਸਿਰਫ ਉਹਨਾਂ ਨੂੰ ਉਲਾਂਭਾ ਦੇਣ ਗਿਆ ਸੀ ਉਹਨਾਂ ਦੇ ਘਰੇ। ਉਹ ਤੋਂ ਬਾਅਦ ਜਾਣ ਲੱਗੇ ਨੂੰ ਇਹ ਇਹਨਾਂ ਨੇ ਘੇਰ ਕੇ ਕੁੱਟਿਆ ਤੇ ਫਿਰ ਘਰ ਲੈ ਗਏ ਤੇ ਉਸ ਤੋਂ ਬਾਅਦ ਕਿਰਪਾਨਾਂ ਦੇ, ਗੰਡਾਸੀ ਦੇ ਤੇ ਦਾਤਰ ਨਾਲ ਵਾਰ ਕੀਤੇ, ਜਿਸ ਨਾਲ ਉਹਦੀ ਕਾਫੀ ਸੱਟਾਂ ਲੱਗੀਆਂ ਤੇ ਬੇਹੋਸ਼ ਹੋ ਗਿਆ। ਬੇਹੋਸ਼ ਹੋਣ ਤੋਂ ਬਾਅਦ ਇਹਨੂੰ ਗੱਡੀ ਦੇ ਉੱਥੇ ਦੇ ਟ੍ਰੇਨ ਲੰਘਦੀ ਹੈ ਲੋਕਾਂ ਲਾਗੋਂ, ਉੱਥੇ ਟ੍ਰੇਨ 'ਤੇ ਲੰਮਾ ਪਾ ਕੇ ਵੀ ਟ੍ਰੇਨ ਆਊਗੀ ਤੇ ਇਹਨੂੰ ਲਤਾੜ ਕੇ ਗਾਂਹ ਜਾਊਗੀ, ਪਤਾ ਨਹੀਂ ਲੱਗੂਗਾ ਕੀ ਹੋਇਆ ਕੀ ਨਹੀਂ।
ਸਰ, ਇਹ ਕਾਰਨ ਕੀ ਸੀ, ਮਤਲਬ ਕਿਸ ਗੱਲ ਦਾ ਉਲਾਮਾ ਦੇਣ ਗਿਆ ਸੀ, ਕੀ ਹੋਇਆ ਸੀ ਉਹ?
ਕਾਰਨ ਇਹੋ ਹੀ, ਉਹ ਉਹਨਾਂ ਰੁੱਖ ਲਾਏ ਸੀ ਬਾਬੇ ਮੱਖਣੀ ਸ਼ਾਹ ਦੀ ਜਗ੍ਹਾ 'ਤੇ, ਉਹਨੇ ਉਹਨਾਂ ਦੀ ਦੇਖਭਾਲ ਉਹ ਹੀ ਕਰਦਾ ਸੀ। ਉਹ ਦੇਖਭਾਲ ਕਰਨ ਉਹਨੂੰ ਵੇਖਿਆ ਕਿ ਮੇਰੇ ਰੁੱਖ ਕਿੰਨੇ ਕਿੰਨੇ ਵੱਢੇ ਆ ਜਾਂ ਡੰਗਰ ਕਿਸੇ ਨੇ ਖਾਧੇ ਆ। ਉਹਨਾਂ ਨੂੰ ਮੈਂ ਲੈਣ ਗਿਆ ਸੀ ਇਸੇ ਕਰਕੇ ਕਿ ਤੂੰ ਆਪਣੇ ਡੰਗਰ ਬੰਨ੍ਹ ਕੇ ਰੱਖਿਆ ਕਰੋ ਕਿ ਮੇਰੇ ਰੁੱਖ ਹਰ ਉਜਾੜੀ ਜਾਂਦੇ ਆ। ਇਹੋ ਵਜ੍ਹਾ ਰੰਜਿਸ਼ ਹੋਈ।
ਸਰ, ਇਹਦੀਆਂ ਡਾਕਟਰਾਂ ਨੇ ਜਿਹੜੀਆਂ ਦੋਨੋਂ ਲੱਤਾਂ ਕੱਟ ਦਿੱਤੀਆਂ, ਉਹ ਮਤਲਬ ਕਿੱਥੇ ਕਿਸ ਤਰ੍ਹਾਂ, ਮਤਲਬ ਜ਼ਿਆਦਾ ਸੱਟਾਂ ਲੱਗੀ, ਕਿੱਥੇ ਦਾਖਲ ਰਿਹਾ ਇਹ?
ਜ਼ਿਆਦਾ ਸੱਟਾਂ ਲੱਗਾ ਚ ਕਰਕੇ ਅਮਨਦੀਪ ਹਸਪਤਾਲ ਰਿਹਾ ਜੀ, ਤੇ ਫਿਰ ਡਾਕਟਰਾਂ ਨੂੰ ਨਹੀਂ ਕੱਟਣੀਆਂ ਪਈਆਂ ਲੱਤਾਂ ਜੀ ਇਹਦੀਆਂ।
ਇਹ ਸਨ ਥਾਣਾ ਮੁਖੀ ਸਿਟੀ ਪੱਟੀ ਤੋਂ ਸਰਦਾਰ ਜਸਪਾਲ ਸਿੰਘ ਜੀ, ਜਿਨ੍ਹਾਂ ਵੱਲੋਂ ਦੱਸਿਆ ਗਿਆ ਹੈ ਕਿ ਮੁਲਜ਼ਮਾਂ ਦੀ ਗ੍ਰਿਫਤਾਰੀ ਲਈ ਟੀਮਾਂ ਰਵਾਨਾ ਕੀਤੀਆਂ ਗਈਆਂ ਹਨ। ਰਮਨ ਚਾਵਲਾ, Jagbani ਟੀਵੀ, ਪੱਟੀ, ਜ਼ਿਲ੍ਹਾ ਤਰਨਤਾਰਨ।